ਪੰਚਾਂ ਸਰਪੰਚਾਂ ਬਾਰੇ ਨਵਾਂ ਫਰਮਾਨ ਜਾਰੀ ਕੀਤਾ ਗਿਆ। ਪੰਚ ਸਰਪੰਚ ਬਿਨਾਂ ਪ੍ਰਵਾਨਗੀ ਤੋਂ, ਬਿਨਾਂ ਆਗਿਆ ਤੋਂ ਵਿਦੇਸ਼ ਨਹੀਂ ਜਾ ਸਕਣਗੇ। ਇੱਕ ਸਮਰੱਥ ਅਧਿਕਾਰੀ ਤੋਂ ਉਹਨਾਂ ਨੂੰ ਪ੍ਰਵਾਨਗੀ ਲੈਣੀ ਪਵੇਗੀ। ਪ੍ਰਵਾਨਗੀ ਮਿਲਦੀ ਹੈ ਜਾਂ ਨਹੀਂ ਮਿਲਦੀ, ਕਿਹੜੇ ਦਸਤਾਵੇਜ਼ ਦੇਣੇ ਪੈਣਗੇ, ਕਿਸ ਤਰ੍ਹਾਂ ਹੋਏਗਾ, ਇਹ ਲੰਮਾ ਪ੍ਰੋਸੈਸ ਪੈ ਗਿਆ ਵੀ ਮਰਜ਼ੀ ਦੇ ਨਾਲ ਵਿਦੇਸ਼ ਜਾ ਹੀ ਨਹੀਂ ਸਕਦੇ ਕਹਿੰਦੇ ਪੰਚ ਸਰਪੰਚ।
ਉਹ ਕਈ ਪਿੰਡਾਂ ਪੰਜਾਬ ਦੇ ਵਿੱਚ ਨਾ ਜੀ ਬਹੁਤ ਸਾਰੇ ਲੋਕ, ਸਰਪੰਚਾਂ ਦੇ ਮੁੰਡੇ ਵਿਦੇਸ਼ਾਂ ਵਿੱਚ ਸੈਟਲ ਨੇ। ਅਕਸਰ ਗਾਹੇ ਬਗਾਹੇ ਉਹ ਜਾਂਦੇ ਰਹਿੰਦੇ ਆ ਵਿਦੇਸ਼ਾਂ ਦੇ ਵਿੱਚ। ਪਹਿਲਾਂ ਕੋਈ ਇਜਾਜ਼ਤ ਨਹੀਂ ਲੈਂਦਾ ਸੀਗਾ ਸਰਪੰਚ ਦਾ। ਹੁਣ ਇਹ ਕੀ ਹੋਇਆ ਕਿ ਜਦੋਂ ਸਰਪੰਚ ਜਾਂ ਪੰਚ ਜਾਂਦਾ ਨਾ ਜੀ ਛੁੱਟੀ ਤੇ ਜਾਂ ਵਿਦੇਸ਼ ਚਲਾ ਜਾਂਦਾ, ਪਿੱਛੋਂ ਪਿੰਡਾਂ ਦਾ ਕੰਮ ਪ੍ਰਭਾਵਿਤ ਹੁੰਦਾ, ਵਿਕਾਸ ਕੰਮ ਜਿਹੜੇ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਹੁੰਦੇ ਆ ਉਹ ਪ੍ਰਭਾਵਿਤ ਹੁੰਦੇ ਆ। 13,238 ਜਿਹੜੇ ਸਰਪੰਚ ਨੇ ਜੀ ਸਾਡੇ ਪੰਜਾਬ ਦੇ ਵਿੱਚ, ਤੇ ਤਕਰੀਬਨ 83,437 ਪੰਚ ਨੇ ਜੀ। ਹੁਣ ਜੇਕਰ ਇਹ ਜਾਣਗੇ ਵਿਦੇਸ਼ਾਂ ਦੇ ਵਿੱਚ ਤਾਂ ਫਿਰ ਪ੍ਰੋਬਲਮ ਹੁੰਦੀ ਆ। ਕਈ ਵਾਰ ਤਾਂ ਕਈ ਸਰਪੰਚ ਤਾਂ ਚੱਲ ਜਾਂਦੇ ਆ ਤੇ 5-5 ਸਾਲ ਮੁੜ ਕੇ ਨਹੀਂ ਆਉਂਦੇ, ਸਰਪੰਚ ਬਣ ਗਏ ਬਸ, ਮੋਹਰ ਕਿਸੇ ਹੋਰ ਨੂੰ ਫੜਾ ਜਾਂਦੇ ਆ। ਐਦਾਂ ਦੇ ਵੀ ਕਈ ਪਿੰਡਾਂ ਦੇ ਵਿੱਚ ਉਦਾਹਰਨਾਂ ਮਿਲਦੀਆਂ ਨੇ ਪੰਜਾਬ ਦੇ ਵਿੱਚ। ਸੋ ਸਰਕਾਰ ਨੇ ਫੈਸਲਾ ਕੀਤਾ ਕਿ ਸਰਪੰਚਾਂ ਨੂੰ ਘੱਟ ਤੋਂ ਘੱਟ ਬੀਡੀਓ ਤੋਂ ਤਾਂ ਜਾਂ ਬੀਡੀਓ ਜਾਂ ਏਡੀਸੀ, ਜਿਹਦਾ ਕਿ ਡਿਵੈਲਪਮੈਂਟ ਏਡੀਸੀ ਹੁੰਦਾ ਉਹ ਤੋਂ, ਜਾਂ ਫਿਰ ਜਿਹੜਾ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੋਈ ਮੈਂਬਰ ਸੈਕਟਰੀ ਹੁੰਦਾ ਜਾਂ ਕੋਈ ਵੀ ਇੱਦਾਂ ਤੋਂ, ਇਹਨਾਂ ਤੋਂ ਪ੍ਰਵਾਨਗੀ ਲੈਣ ਤੋਂ ਬਾਅਦ ਹੀ ਵਿਦੇਸ਼ ਜਾਣਾ ਹੋਵੇਗਾ ਜੀ।